ਹਾਂਜੀ ਦੋਸਤੋ, ਨਮਸਕਾਰ। ਰਾਹਤ ਭਰੀ ਖਬਰ ਹੈ ਕਿ ਅੱਜ ਅਬੋਹਰ ਦੇ ਅਸਮਾਨ ਤੋਂ ਵੀ ਗਰਮੀ ਨੂੰ ਠੰਡਾ ਕਰਨ ਵਾਲੀਆਂ ਬੂੰਦਾਂ ਥੱਲੇ ਆ ਕੇ ਡਿੱਗ ਰਹੀਆਂ ਨੇ। ਬਰਸਾਤ ਹੋ ਰਹੀ ਹੈ ਦੋਸਤੋ। ਜਿਸ ਚੀਜ਼ ਦਾ ਇੰਤਜ਼ਾਰ ਸੀਗਾ, 46 ਡਿਗਰੀ ਤਾਪਮਾਨ ਦੇ ਵਿੱਚ ਲੋਕ ਝੁਲਸੇ ਪਏ ਸੀ ਤੇ ਅੱਜ ਜਿਹੜਾ ਬਰਸਾਤ ਨੇ ਆ ਕੇ ਥੋੜ੍ਹੀ ਰਾਹਤ ਦਿੱਤੀ ਹੈ। ਸਵੇਰ ਦਾ ਹੀ ਮੌਸਮ ਬਹੁਤ ਵਧੀਆ ਹੈ, ਪਰ ਹੁਣ ਬਰਸਾਤ ਨੇ ਆ ਕੇ ਹੋਰ ਮੌਸਮ ਵਧੀਆ ਕਰਤਾ। ਕੱਲ੍ਹ ਸਵੇਰੇ ਸਵੇਰੇ ਹਲਕੀ ਬਰਸਾਤ ਪਈ ਤਾਂ ਉਦੋਂ ਭੜਾਸ ਹੋ ਗਈ ਸੀ, ਕਮਰੇ ਅੰਦਰ ਬਹਿਣਾ ਮੁਸ਼ਕਲ ਹੋ ਗਿਆ ਸੀ, ਲੇਕਿਨ ਹੁਣ ਜਿਹੜੀ ਹੈ ਰਾਹਤ ਬਰਸੀ ਹੈ। ਹਾਲਾਂਕਿ ਬਰਸਾਤ ਹਲਕੀ ਹੈ ਹੁਣੇ, ਤੇ ਇਹ ਵੀ ਇੱਕ ਹੋਰ ਦੇਖਣ ਵਾਲੀ ਗੱਲ ਹੈ ਕਿ ਕਈ ਇਲਾਕਿਆਂ ਦੇ ਵਿੱਚੋਂ ਪਿੱਛੋਂ ਕਾਫੀ ਤੇਜ਼ ਬਰਸਾਤ ਆ ਰਹੀ ਸੀ, ਪਰ ਹੌਲੀ ਹੌਲੀ ਬਰਸਾਤ ਜਿਹੜੀ ਉਹ ਅੱਗੇ ਵੱਧਦੀ ਜਾ ਰਹੀ ਹੈ। ਇਹ ਹਵਾ ਦੇ ਨਾਲ ਨਾਲ ਜਿਵੇਂ ਹਵਾ ਆ ਰਹੀ ਹੈ, ਉਵੇਂ ਬਰਸਾਤ ਵੱਧਦੀ ਜਾ ਰਹੀ ਹੈ। ਤੇ ਤੁਸੀਂ ਵੀ ਦੱਸਿਓ ਵੀ ਇਹ ਬਰਸਾਤ ਕਿਹੜੇ ਕਿਹੜੇ ਏਰੀਆ ਦੇ ਵਿੱਚ ਹੋ ਰਹੀ ਹੈ, ਤੁਹਾਡੇ ਏਰੀਆ 'ਚ ਕਿੰਨੀ ਕੁ ਹੋਈ ਹੈ, ਕਿਸ ਜਗ੍ਹਾ ਤੇ ਮੀਂਹ ਚੱਲ ਰਿਹਾ, ਕਿਸ ਜਗ੍ਹਾ ਤੇ ਹਨੇਰੀ ਚੱਲ ਰਹੀ ਹੈ, ਕਿਉਂਕਿ ਪਹਿਲਾਂ ਇੱਥੇ ਹਨੇਰੀ ਚੱਲੀ ਸੀ ਤੇ ਹੁਣ ਤੁਸੀਂ ਇਹ ਬਰਸਾਤ ਦੇਖ ਰਹੇ ਹੋ। ਗਰਮੀ ਤੋਂ ਰਾਹਤ ਮਿਲੇਗੀ ਲੋਕਾਂ ਨੂੰ। ਬੂਟੇ ਝੁਲਸ ਰਹੇ ਸੀ, ਦਰਖਤ ਝੁਲਸ ਰਹੇ ਸੀਗੇ, ਪਰ ਜਦੋਂ ਇਹ ਬਾਰਿਸ਼ ਆਈ ਹੈ, ਉਸ ਤੋਂ ਬਾਅਦ ਥੋੜ੍ਹੀ ਗਰਮੀ ਨੂੰ ਰਾਹਤ ਮਿਲੇਗੀ ਤੇ ਜਿਹੜੀ ਨੇਚਰ ਹੈ ਉਹਦੀ ਵੀ ਹਰਿਆਲੀ ਵਧੇਗੀ ਤੇ ਨਾਲ ਲੋਕਾਂ ਨੂੰ ਵੀ ਸੁੱਖ ਦਾ ਸਾਹ ਆਏਗਾ। ਲਾਈਵ ਦੋਸਤੋ ਤੁਸੀਂ ਅਬੋਹਰ ਤੋਂ ਵੇਖ ਰਹੇ ਹੋ। ਅੱਜ ਆਪਾਂ ਜਗ੍ਹਾ ਮੈਂਸ਼ਨ ਨਹੀਂ ਕਰ ਸਕਦੇ ਕਿਉਂਕਿ ਸਾਰੇ ਅਬੋਹਰ ਦੇ ਵਿੱਚ ਮੀਂਹ ਪੈ ਰਿਹਾ ਹੈ। ਤੇ ਆਸ ਪੜੋਸ ਦੇ ਪਿੰਡਾਂ ਦੇ ਵਿੱਚ ਵੀ ਬਹੁਤ ਤੇਜ਼ ਮੀਂਹ ਪੈ ਰਿਹਾ ਹੈ। ਇਹ ਜਾਣਕਾਰੀ ਮਿਲ ਰਹੀ ਹੈ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਿਹੜੀ ਜਗ੍ਹਾ ਦੇ ਉੱਪਰ ਮੀਂਹ ਜਿਹੜਾ ਉਹ ਆ ਰਿਹਾ ਹੈ। ਰਾਹੁਲ ਸ਼ਾਕੇ ਜੀ ਕਹਿ ਰਹੇ ਨੇ ਗੰਗਾਨਗਰ 'ਚ ਬਰਸਾਤ ਆ ਗਈ ਹੈ ਤੇ ਪਿਛਲੇ 2-4 ਮਿੰਟਾਂ ਤੋਂ ਅਬੋਹਰ ਦੇ ਅਸਮਾਨ ਤੋਂ ਵੀ ਰਾਹਤ ਦੀਆਂ ਬੂੰਦਾਂ ਜਿਹੜੀਆਂ ਬਰਸ ਰਹੀਆਂ ਨੇ। ਮੌਸਮ ਬਹੁਤ ਠੰਡਾ ਹੋ ਗਿਆ। ਅੱਜ ਸੂਰਜ ਦੇਵਤਾ ਦੀ ਗਰਮੀ ਘਟ ਗਈ ਕਿਉਂਕਿ ਬੱਦਲਾਂ ਦੀ ਜਿਹੜੀ ਘਟਾ ਹੈਗੀ ਹੈ ਉਹਨੇ ਡੇਰਾ ਪਾਇਆ ਹੋਇਆ, ਇਸ ਕਰਕੇ ਸੂਰਜ ਦੇਵਤਾ ਲੁਕ ਗਏ ਨੇ ਤੇ ਮੌਸਮ ਹੋ ਗਿਆ ਠੰਡਾ ਤੇ ਲੋਕਾਂ ਨੂੰ ਮਿਲ ਰਹੀ ਹੈ ਰਾਹਤ। ਬਹੁਤ ਹੀ ਵਧੀਆ ਅੱਜ ਦਾ ਮੌਸਮ ਰਿਹਾ, ਅੱਜ ਦਾ ਦਿਨ ਹੀ ਵਧੀਆ ਰਿਹਾ। ਨਹੀਂ ਤਾਂ ਕਾਫੀ ਦਿਨਾਂ ਤੋਂ ਲੋਕ ਗਰਮੀ ਤੋਂ ਪਰੇਸ਼ਾਨ ਸੀ, ਹੁਣ ਥੋੜ੍ਹੀ ਬਹੁਤ ਰਾਹਤ ਮਿਲੇਗੀ ਗਰਮੀ ਤੋਂ।
ਏਕਮਜੀਤ ਜੀ ਕਹਿ ਰਹੇ ਨੇ ਜੁੰਮਿਆਂਵਾਲੀ 'ਚ ਸ਼ੁਰੂ ਹੋਈ ਹੈ ਹੁਣ। ਦੋਸਤੋ, ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਕਿ ਬਾਰਿਸ਼ ਜਿਹੜੀ ਹੈ ਅਲੱਗ-ਅਲੱਗ ਖੇਤਰਾਂ ਵਿੱਚ ਅਲੱਗ-ਅਲੱਗ ਟਾਈਮ ਤੇ ਸ਼ੁਰੂ ਹੋ ਰਹੀ ਹੈ। ਅਬੋਹਰ ਦੀ ਗੱਲ ਕਰੀਏ ਤਾਂ ਪਹਿਲਾਂ ਇੰਦਰਾ ਨਗਰੀ ਵਗੈਰਾ ਵਾਲੀ ਸਾਈਡ ਦੇ ਵਿੱਚ ਪਹਿਲਾਂ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਹੌਲੀ-ਹੌਲੀ ਕਰਕੇ ਬਾਕੀ ਇਲਾਕਿਆਂ ਦੇ ਵਿੱਚ ਸ਼ੁਰੂ ਹੋਈ ਬਰਸਾਤ। ਆਪਾਂ ਇਹ ਕਹਿ ਸਕਦੇ ਹਾਂ ਵੀ ਜਿਵੇਂ ਬੱਦਲੀ ਅੱਗੇ ਅੱਗੇ ਵੱਧ ਰਹੀ, ਉਸੇ ਤਰ੍ਹਾਂ ਬਾਰਿਸ਼ ਜਿਹੜੀ ਆ ਰਹੀ ਹੈ ਤੇ ਨਾਲ ਤੇਜ਼ ਹਵਾ, ਤੁਸੀਂ ਦੇਖੋ ਕਿੰਨੀ ਤੇਜ਼ ਹਵਾ ਜਿਹੜੀ ਹੈ ਨਾਲ ਨਾਲ ਵਗ ਰਹੀ ਹੈ। ਬਹੁਤ ਤੇਜ਼ ਹਵਾ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਬੱਦਲ ਜਿਵੇਂ ਜਿਵੇਂ ਹਵਾ ਦੇ ਨਾਲ ਨਾਲ ਜਾ ਰਹੇ ਨੇ, ਉਸੇ ਤੇਜ਼ੀ ਨਾਲ ਬਰਸਾਤ ਹੁੰਦੀ ਜਾ ਰਹੀ ਹੈ। ਬਾਰਿਸ਼ ਤੁਸੀਂ ਦੇਖ ਰਹੇ ਹੋ, ਬਹੁਤ ਤੇਜ਼ ਬਾਰਿਸ਼ ਹੈ। ਤੇ ਦੋਸਤੋ, ਲੋਕਾਂ ਦੇ ਸਮਾਨ ਉੱਡ ਰਹੇ ਨੇ, ਤੁਸੀਂ ਵੀ ਆਪਣਾ ਸਮਾਨ ਸੰਭਾਲ ਲਿਆ ਜੇ, ਕਿਤੇ ਬਰਸਾਤ ਦੇ ਆਨੰਦ ਦੇ ਵਿੱਚ ਆਪਣਾ ਕੋਈ ਨੁਕਸਾਨ ਨਾ ਹੋ ਜਾਏ, ਤੇ ਆਪਣਾ ਖਿਆਲ ਰੱਖਿਓ ਕਿ ਕੋਈ ਚੀਜ਼ ਉੱਪਰੋਂ ਆ ਕੇ ਨਾ ਡਿੱਗ ਪਏ। ਬਾਰਿਸ਼ ਦਾ ਮਜ਼ਾ ਆਪਣੀ ਜਗ੍ਹਾ ਤੇ ਤੂਫਾਨ ਤੋਂ ਬਚਣਾ ਆਪਣੀ ਜਗ੍ਹਾ। ਤੇ ਦੋਸਤੋ, ਬਹੁਤ ਤੇਜ਼, ਬਹੁਤ ਤੇਜ਼ ਹਵਾ ਹੋ ਗਈ ਹੈ ਤੇ ਤੁਸੀਂ ਦੇਖੋ ਕਿ ਝੰਡੇ ਤੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਤੇਜ਼ ਹੈ। ਪ੍ਰੇਮ ਕੁਮਾਰ ਜੀ ਕਹਿ ਰਹੇ ਨੇ ਸੈਯਦਵਾਲਾ 'ਚ ਬਰਸਾਤ ਹੈਗੀ ਹੈ। ਸੁਖਚੈਨ ਬੁੱਟਰ ਜੀ ਕਹਿ ਰਹੇ ਨੇ ਜਲਾਲਾਬਾਦ ਕੁਝ ਵੀ ਨਹੀਂ ਹੈਗਾ ਜੀ। ਮਤਲਬ ਇਸ ਵਾਰ, ਹਰ ਵਾਰ ਆਪਾਂ ਜਲਾਲਾਬਾਦ, ਫਾਜ਼ਿਲਕਾ ਦੀ ਬਰਸਾਤ ਦੀਆਂ ਗੱਲਾਂ ਕਰਦੇ ਹਾਂ ਤੇ ਇੱਕ ਜਿਵੇਂ ਬੁੱਟਰ ਸਾਹਿਬ ਕਹਿ ਰਹੇ ਨੇ ਜਲਾਲਾਬਾਦ ਨਹੀਂ ਹੈਗਾ, ਮਤਲਬ ਕੀ ਹੈ ਕਿ ਆਹ ਦੇਖੋ ਦੋਸਤੋ, ਇੱਕ ਬੋਰਡ ਹੁਣੇ ਆ ਛੱਤ ਦੇ ਉੱਪਰੋਂ ਕਿਤੇ ਹੋਰ ਉੱਡ ਕੇ ਆਇਆ ਹੈ। ਤੇ ਇਸ ਤਰ੍ਹਾਂ ਕਿਸੇ ਦੇ ਉੱਪਰ ਨਾ ਡਿੱਗ ਪਏ, ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ, ਤੁਸੀਂ ਆਪਣਾ ਖਿਆਲ ਰੱਖਿਆ ਜੇ, ਸੜਕਾਂ ਦੇ ਉੱਪਰ ਰੁਕ ਜਾਇਆ ਜੇ, ਕਿਉਂਕਿ ਹਨੇਰੀ ਆਵੇ ਤਾਂ ਰੁਕ ਜਾਣਾ ਜ਼ਿਆਦਾ ਬਿਹਤਰ ਹੈ। ਉੱਪਰੋਂ ਲੋਕਾਂ ਨੇ ਸਮਾਨ ਰੱਖੇ ਹੁੰਦੇ, ਉੱਡ ਕੇ ਤੁਹਾਡੇ ਉੱਪਰ ਡਿੱਗ ਸਕਦੇ ਆ। ਤੇ ਕਈ ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ ਜਦੋਂ ਵੱਡੇ ਹਾਦਸੇ ਹੋ ਜਾਂਦੇ ਆ, ਤੇ ਵੱਡਾ ਨੁਕਸਾਨ ਨਾ ਹੋਵੇ, ਇਸ ਕਰਕੇ ਦੋਸਤੋ ਅਪੀਲ ਹੈ, ਜਿੱਥੇ ਹੈਗੇ ਉੱਥੇ ਰੁਕ ਜਾਇਆ ਜੇ। ਤੇ ਬਾਰਿਸ਼ ਤੁਸੀਂ ਦੇਖ ਰਹੇ ਹੋ, ਬਹੁਤ ਤੇਜ਼ ਬਾਰਿਸ਼ ਇਸ ਵਕਤ ਆ ਰਹੀ ਹੈ ਤੇ ਐਸੇ ਦੀ ਉਮੀਦ ਸੀ, ਐਸੇ ਬਰਸਾਤ ਦੀ ਉਮੀਦ ਸੀ। ਰਾਜਨ ਕੰਬੋਜ ਜੀ ਕਹਿ ਰਹੇ ਆ ਕਿ ਖੂਈਆਂ ਸਰਵਰ 'ਚ ਕੁਝ ਵੀ ਨਹੀਂ ਹੈਗਾ। ਰਾਧਾ ਐਮਪੀ ਵੀ ਕਹਿ ਰਹੇ ਆ ਖੂਈਆਂ ਸਰਵਰ 'ਚ ਨਹੀਂ ਹੈਗਾ। ਮਤਲਬ ਕੁਝ ਪਿੰਡਾਂ 'ਚ ਤੇ ਅਬੋਹਰ ਦੇ ਉੱਪਰ ਹੀ ਇੰਦਰ ਦੇਵਤਾ ਮਿਹਰਬਾਨ ਹੋਏ ਨੇ। ਤੁਸੀਂ ਦੋਸਤੋ ਉੱਪਰ ਵੇਖੋ, ਆਹ ਦੇਖੋ ਬਾਰਿਸ਼ ਦੇ ਹਾਲਾਤ ਵੇਖੋ ਕਿੰਨੇ ਤੇਜ਼ ਆ, ਕਿੰਨੀ ਤੇਜ਼ ਹਵਾ ਵਗ ਰਹੀ ਹੈ ਤੇ ਨਾਲ ਤੁਸੀਂ ਬਰਸਾਤ ਵੇਖ ਰਹੇ ਹੋ। ਬਹੁਤ ਤੇਜ਼ ਬਾਰਿਸ਼ ਹੈ ਇਸ ਵਕਤ ਤੇ ਹਵਾ ਵੀ ਉਨੀ ਕੁ ਤੇਜ਼ ਹੈ। ਦਰਖਤਾਂ ਤੋਂ ਵੀ ਪਤਾ ਲੱਗ ਜਾਏਗਾ ਆਪਾਂ ਨੂੰ ਕਿ ਹਵਾ ਕਿੰਨੀ ਤੇਜ਼ ਆ। ਦੇਖੋ ਤੁਸੀਂ, ਤੇਜਪਾਲ ਕੁੰਡਲ ਜੀ ਕਹਿ ਰਹੇ ਨੇ ਵੀ ਰੱਬ ਨੇ ਸੁਣ ਲਈ ਹੈ। ਬਿਲਕੁਲ ਜੀ, ਜਲਦੀ ਸੁਣੀ ਹੈ ਇਸ ਵਾਰ। ਨਾਲੇ ਪਿਛਲੇ ਕਈ ਸਾਲਾਂ ਤੋਂ ਅਬੋਹਰ ਇੰਤਜ਼ਾਰ ਕਰ ਰਹੇ ਸੀ ਇਸ ਤਰ੍ਹਾਂ ਦੀ ਤਗੜੀ ਬਰਸਾਤ ਦਾ। ਅੱਜ ਜਿਹੜੀ ਬਾਰਿਸ਼ ਆਈ ਹੈ, ਉਹਨੇ ਸਾਰਿਆਂ ਦੇ ਦਿਲ ਖੁਸ਼ ਕਰਤੇ ਆ। ਫਸਲਾਂ ਨੂੰ ਵੀ ਚਾਹੀਦੀ ਸੀ ਇਹ ਬਰਸਾਤ। ਪਰਨਾਲੇ ਵੀ ਵਗਣੇ ਸ਼ੁਰੂ ਹੋ ਗਏ ਆ ਤੇ ਮੌਸਮ ਵੀ ਬਹੁਤ ਸੁਹਾਣਾ ਹੋ ਗਿਆ।
ਹਵਾ ਵੀ ਬਹੁਤ ਤੇਜ਼ ਜਿਹੜੀ ਹੈ ਉਹ ਚੱਲ ਰਹੀ ਹੈ। ਉਮੀਦ ਹੈ ਦੋਸਤੋ, ਇਹ ਬਰਸਾਤ ਕਾਫੀ ਦੇਰ ਚੱਲੇਗੀ। ਇਸੇ ਤਰ੍ਹਾਂ ਰਾਹਤ ਬਰਸਦੀ ਰਹੇਗੀ ਤੇ ਆਪਣਾ ਮੌਸਮ ਜਿਹੜਾ ਵਧੀਆ ਹੋ ਜਾਏਗਾ, ਫਸਲਾਂ ਨੂੰ ਵੀ ਪਾਣੀ ਮਿਲ ਜਾਏਗਾ, ਬੂਟੇ ਜਿਹੜੇ ਸੜ ਰਹੇ ਸੀ ਉਹਨਾਂ ਨੂੰ ਵੀ ਲਾਭ ਹੋ ਜਾਏਗਾ ਤੇ ਲੋਕਾਂ ਨੂੰ ਵੀ ਕਾਫੀ ਫਾਇਦਾ ਮਿਲੇਗਾ। ਬਹੁਤ ਤੇਜ਼ ਬਾਰਿਸ਼ ਹੈ, ਸਾਡਾ ਮਾਈਕ ਵੀ ਭਿੱਜ ਗਿਆ। ਤੇ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਮਿੱਟੀ ਦੀ ਜਿਵੇਂ ਧੂੜ ਉੱਡਦੀ ਹੈ, ਉਸੇ ਤਰ੍ਹਾਂ ਬਰਸਾਤ ਦਾ ਪਾਣੀ ਉੱਡ ਰਿਹਾ। ਅੱਜ ਹਵਾ ਇੰਨੀ ਤੇਜ਼ ਹੈ। ਬਹੁਤ ਜ਼ਿਆਦਾ ਤੇਜ਼ ਬਰਸਾਤ ਹੈ ਇਹ। ਸੁਰਿੰਦਰ ਕੁਮਾਰ ਜੀ, ਜੈ ਸ਼੍ਰੀ ਰਾਮ। ਰਾਧਾ ਐਮਪੀ ਜੀ ਕਹਿ ਰਹੇ हैं, ਖੂਈਆਂ ਸਰਵਰ ਵੀ ਬਰਸਾਤ ਸ਼ੁਰੂ ਹੋ ਗਈ ਹੈ। ਬਹੁਤ ਤੇਜ਼ ਬਾਰਿਸ਼ ਹੈ। ਐਸੇ ਤਰ੍ਹਾਂ ਦੀ ਬਾਰਿਸ਼ ਦੀ ਇੱਕ ਉਮੀਦ ਸੀ, ਕਿਉਂਕਿ ਫਸਲਾਂ ਨੂੰ ਪਾਣੀ ਕਾਫੀ ਚਾਹੀਦਾ ਸੀਗਾ, ਫਸਲਾਂ ਸੁੱਕਦੀਆਂ ਜਾ ਰਹੀਆਂ ਸੀ ਤੇ ਆਹ ਬਰਸਾਤ ਜਿਹੜੀ ਹੈ, ਇਹਨੇ ਸਾਰਿਆਂ ਦੇ ਦਿਲ ਖੁਸ਼ ਕਰਤੇ ਹੋਣੇ ਆ। ਬਸ ਦੋਸਤੋ, ਇੱਕ ਰਿਕੁਐਸਟ ਹੈ ਕਿ ਆਪਣਾ ਬਚਾਅ ਰੱਖਿਓ, ਕਿਉਂਕਿ ਘਰਾਂ ਦੇ ਉੱਪਰ ਰੱਖੇ ਸਮਾਨ ਤੇਜ਼ ਹਵਾ ਨਾਲ ਉੱਡ ਕੇ ਅੱਗੇ ਪਿੱਛੇ ਹੋ ਰਹੇ ਨੇ, ਕਿਤੇ ਸੜਕ ਦੇ ਉੱਪਰ ਡਿੱਗ ਰਹੇ ਆ, ਉਹਦੇ ਕਰਕੇ ਤੁਹਾਡਾ ਕੋਈ ਵੱਡਾ ਨੁਕਸਾਨ ਨਾ ਹੋ ਜਾਏ, ਇਹਦਾ ਖਿਆਲ ਰੱਖਿਓ। ਨਰੇਸ਼ ਕੁਮਾਰ ਜੀ ਕਹਿ ਰਹੇ ਨੇ ਵੀ ਆਲਮਗੜ੍ਹ 'ਚ ਫੁੱਲ ਬਰਸਾਤ ਹੈ। ਅੱਜ ਰੱਬ ਨੇ ਸਭ ਨੂੰ ਖੁਸ਼ ਕਰਤਾ। 70% ਦੀ ਉਮੀਦ ਸੀ। ਕਈ ਵਾਰ ਇਸ ਤਰ੍ਹਾਂ ਹੁੰਦਾ ਵੀ ਜਦੋਂ 100% ਦੀ ਉਮੀਦ ਹੋਵੇ, ਉਦੋਂ ਬਾਰਿਸ਼ ਨਹੀਂ ਆਉਂਦੀ, ਪਰ ਅੱਜ 70% ਦੀ ਉਮੀਦ ਜਿਹੜੀ ਹੈ ਵੈਦਰ ਫੋਰਕਾਸਟ 'ਚ ਦੱਸੀ ਗਈ ਸੀ ਤੇ 70% ਨੇ ਹੀ ਲੋਕਾਂ ਨੂੰ ਖੁਸ਼ ਕਰਤਾ। ਬਹੁਤ ਤੇਜ਼ ਬਾਰਿਸ਼ ਹੈ ਤੇ ਪਿਛਲੇ ਕਾਫੀ ਦੇਰ ਤੋਂ ਇਹ ਬਾਰਿਸ਼ ਚੱਲ ਰਹੀ ਹੈ ਤੇ ਉਮੀਦ ਹੈ ਕਿ 15-20 ਮਿੰਟ ਇਸੇ ਤਰ੍ਹਾਂ ਚੱਲਦੀ ਰਹੇਗੀ ਤਾਂ ਮੌਸਮ ਵੀ ਵਧੀਆ ਹੋ ਜਾਏਗਾ ਤੇ ਨਾਲ ਫਸਲਾਂ ਨੂੰ ਪਾਣੀ ਵੀ ਮਿਲ ਜਾਏਗਾ ਤੇ ਜਿਹੜਾ ਲੋਕਾਂ ਨੂੰ ਗਰਮੀ ਤੋਂ ਵੀ ਰਾਹਤ ਮਿਲ ਜਾਏਗੀ। ਦੋਸਤੋ, ਮੈਂ ਪਾਣੀ ਦਾ ਪ੍ਰੈਸ਼ਰ ਵਿਖਾਣਾ ਤੁਹਾਨੂੰ ਇੱਕ ਪਰਨਾਲੇ ਤੋਂ। ਆਹ ਦੇਖੋ, ਕਿੰਨੀ ਤੇਜ਼ ਪ੍ਰੈਸ਼ਰ ਨਾਲ ਪਾਣੀ ਜਿਹੜਾ ਵਗ ਰਿਹਾ।
ਹੇਮਰਾਜ ਬਰੋੜ ਜੀ ਕਹਿ ਰਹੇ ਨੇ ਗੋਬਿੰਦਗੜ੍ਹ 'ਚ ਨਹੀਂ ਹੈਗੀ। ਦੋਸਤੋ, ਜਿੰਨੀ ਤੇਜ਼ ਹਵਾ ਉਸੇ ਤੇਜ਼ੀ ਨਾਲ ਬਰਸਾਤ ਜਿਹੜੀ ਆ ਵੱਧਦੀ ਪਈ ਹੈ। ਤੁਸੀਂ ਦੇਖੋ ਵੀ ਕਣੀਆਂ ਕਿੰਨੀ ਤੇਜ਼ ਹੈ। ਡਿੰਪਲ ਮਿੱਢਾ ਜੀ ਕਹਿ ਰਹੇ ਨੇ ਕਿ ਗੰਗਾਨਗਰ 'ਚ ਵੀ ਤੇਜ਼ ਬਰਸਾਤ ਹੋ ਰਹੀ ਹੈ। ਬਹੁਤ ਤੇਜ਼ ਹੋ ਗਈ ਦੋਸਤੋ, ਹਵਾ ਬਹੁਤ ਤੇਜ਼ ਹੋ ਗਈ, ਖੜਾ ਹੋਣਾ ਵੀ ਮੁਸ਼ਕਿਲ ਹੋ ਗਿਆ। ਤੇ ਦੋਸਤੋ, ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਆਪਾਂ ਥੋੜੀ ਦੇਰ ਬਾਅਦ ਫਿਰ ਤੋਂ ਲੈਂਦੇ ਹਾਂ ਸੜਕਾਂ ਦਾ ਜਾਇਜ਼ਾ।